ਹਾਂਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਲਈ, ਇੱਕ ਟਰੈਵਲ ਵੀਡੀਓ ਹੋਊਗੀ। ਆਪਾਂ ਜਾ ਰਹੇ ਹਾਂ pathankot ਮੰਦਿਰ ਦੇ ਵਿੱਚ। ਮੰਦਿਰ ਦਾ ਨਾਮ ਕੀ ਹੈ, ਤੁਹਾਨੂੰ ਅੱਗੇ ਦੇਖਣ ਨੂੰ ਮਿਲ ਜੂਗਾ, ਵੀਡੀਓ ਦੇ ਵਿੱਚ ਬਣੇ ਰਹਿਣਾ। ਤੇ ਵੀਡੀਓ ਦੇ ਵਿੱਚ ਅੱਜ ਇੱਕ ਤੁਹਾਨੂੰ ਹੋਰ ਖਾਸ ਚੀਜ਼ ਵੇਖਣ ਨੂੰ ਮਿਲੂਗੀ, ਆਪਣੇ ਨਾਲ ਆਪਣਾ ਪੱਕਾ ਯਾਰ। ਪਛਾਣ ਗਏ ਹੋ? ਪਹਿਲਾਂ ਵੀ ਵੇਖਿਆ ਹੋਊਗਾ ਤੁਸੀਂ। ਸਰ, ਕੁਝ ਵਿਚਾਰ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੁੜੇ ਰਹੋ ਸਾਡੇ ਨਾਲ। ਅੱਜ ਆਪਾਂ ਤੁਹਾਨੂੰ ਬਹੁਤ ਹੀ ਪੁਰਾਣੇ ਮੰਦਿਰ ਦੇ ਦਰਸ਼ਨ ਕਰਾਵਾਂਗੇ।
ਹਾਂਜੀ, ਕਰ ਚੁੱਕੇ ਹਾਂ ਫਿਰ pathankot ਐਂਟਰ ਤੇ ਸੋਹਣੇ ਸੋਹਣੇ ਦ੍ਰਿਸ਼ ਨਜ਼ਰ ਆਉਣੇ ਸਟਾਰਟ ਹੋ ਚੁੱਕੇ ਨੇ। ਬਹੁਤ ਹੀ ਨਜ਼ਾਰਾ ਹੁੰਦਾ ਇਦਾਂ ਦੇ ਹਰਿਆਲੀ ਭਰੇ ਤੇ ਸੋਹਣੇ ਸੋਹਣੇ ਵਿਊਜ਼ ਵੇਖ ਕੇ। ਤੁਹਾਨੂੰ ਕਿਵੇਂ ਲੱਗਦਾ ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਨੂੰ ਤਾਂ ਦੱਸਾਂ ਬਹੁਤ ਹੀ ਨਜ਼ਾਰਾ ਆ ਰਿਹਾ। ਜਗ੍ਹਾ ਜਗ੍ਹਾ ਤੇ ਤੁਹਾਨੂੰ ਮੁਕਤੇਸ਼ਵਰ ਧਾਮ ਮੰਦਰ ਦੇ ਬੋਰਡ ਲੱਗੇ ਹੋਏ ਮਿਲ ਜਾਣਗੇ, ਕੋਈ ਔਖ ਨਹੀਂ ਹੁੰਦੀ। ਰਸਤੇ ਦੇ ਤੁਹਾਨੂੰ ਸਾਈਨ ਬੋਰਡ ਮਿਲਦੇ ਰਹਿਣਗੇ ਤੇ ਤੁਸੀਂ ਚੱਲਦੇ ਰਹੋ। ਮਗਰ ਦੇਖ ਰਹੇ ਹੋਗੇ ਕਿ ਸੋਹਣੀਆਂ ਸੋਹਣੇ ਪਹਾੜ, ਉੱਚੀਆਂ ਉੱਚੀਆਂ ਵਾਦੀਆਂ। ਇਹ ਵਾਦੀਆਂ ਕਿਤੋਂ ਹੋਰ ਦੀਆਂ ਨਹੀਂ, ਇਹ ਸਾਡਾ ਆਪਣਾ ਹੀ ਸੋਹਣਾ ਪੰਜਾਬ ਹੈ ਜਿਹਨੂੰ ਆਪਾਂ ਅਣਦੇਖਾ ਕਰਦੇ ਹਾਂ। ਤੇ ਹਮੇਸ਼ਾ ਲੋਕੀ ਘੁੰਮਣ ਦੇ ਨਾਂ ਤੇ ਹਿਮਾਚਲ, ਜੰਮੂ ਕਸ਼ਮੀਰ ਜਾਂ ਡਲਹੌਜੀ ਵਗੈਰਾ ਜਾਂਦੇ ਨੇ, ਪਰ ਇਹ ਵੀ ਇੱਕ ਆਪਣੇ ਪੰਜਾਬ ਦਾ ਸੋਹਣਾ ਰੰਗ ਹੈ। ਮੈਂ ਪਾਰਕਿੰਗ 'ਚ ਬਾਈਕ ਲਗਾ ਕੇ ਤੇ ਚੱਲ ਪਏ ਹਾਂ ਹੁਣ ਆਪਾਂ ਮੰਦਿਰ ਵੱਲ ਨੂੰ ਤੇ ਜਾ ਕੇ ਦੇਖਦੇ ਹਾਂ ਮੰਦਿਰ ਦਾ ਨਜ਼ਾਰਾ ਤੇ ਕਿਵੇਂ ਦਾ ਮੰਦਿਰ ਤੁਹਾਨੂੰ ਵੀ ਦਿਖਾਉਂਦੇ ਹਾਂ। ਬਣੇ ਰਹਿਣਾ ਵਲੌਗ ਦੇ ਵਿੱਚ। ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਜਗ੍ਹਾ, ਬਹੁਤ ਹੀ ਜ਼ਿਆਦਾ ਵਧੀਆ, ਦਿਲ ਨੂੰ ਸ਼ਾਂਤੀ ਮਿਲਦੀ ਆ, ਦੇਖ ਕੇ ਦਿਲ ਖੁਸ਼ ਹੋ ਰਿਹਾ। ਬਹੁਤ ਹੀ ਵਧੀਆ ਜਗ੍ਹਾ।
ਤੁਸੀਂ ਪਹਿਲਾਂ ਦੇਖਿਆ ਹੋਣਾ ਕਿ ਆਪਾਂ ਜਿਸ ਰਸਤੇ ਥਾਂ ਦੀ ਥੱਲੇ ਉਤਰ ਕੇ ਆਏ ਆ, ਉਹ ਰਸਤਾ ਟੈਂਪਰੇਰੀ ਬਣਾਇਆ ਗਿਆ ਹੈ। ਤੇ ਆਹ ਦੇਖੋ, ਨਾਲ ਹੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਆਉਣ ਵਾਲੇ ਕੁਝ ਹੀ ਸਾਲਾਂ ਦੇ ਵਿੱਚ ਇਹ ਕੰਮ ਪੂਰਾ ਹੋ ਜਾਏਗਾ ਤੇ ਸੰਗਤ ਨੂੰ ਆਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਆਸਾਨੀ ਹੋ ਜਾਏਗੀ। ਹਾਂਜੀ, ਦਰਸ਼ਨ ਕਰਕੇ ਆ ਚੁੱਕੇ ਹਾਂ ਬਾਹਰ। ਬਹੁਤ ਹੀ ਵਧੀਆ ਸੀ ਤੇ ਬਹੁਤ ਹੀ ਜ਼ਿਆਦਾ ਸਕੂਨਦਾਇਕ ਮੰਦਿਰ ਸੀ। ਨਾਲ ਮੇਰੇ ਭਰਾ ਮੇਰਾ ਅਭਿਸ਼ੇਕ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਣਗੇ। ਹਾਂਜੀ ਸਰ।
ਬਹੁਤ ਵਧੀਆ ਸੀ, ਦਰਸ਼ਨ ਬਹੁਤ ਵਧੀਆ ਹੋਏ। ਨਾਲ ਇੱਧਰ ਦਾ ਮਾਹੌਲ ਬਹੁਤ ਸੋਹਣਾ ਹੈ। ਤੁਸੀਂ ਵੇਖ ਸਕਦੇ ਹੋ, ਇੱਥੇ ਰਾਵੀ ਦਰਿਆ ਹੈਗਾ ਲਾਗੇ।
ਆਹ ਦੇਖੋ, ਰਾਵੀ ਦਰਿਆ ਦਾ ਸਾਰਾ ਵਿਊ ਬਹੁਤ ਹੀ ਜ਼ਿਆਦਾ ਵਧੀਆ। ਤੇ ਹੁਣ ਆਪਾਂ ਜਾ ਰਹੇ ਹਾਂ ਨੀਚੇ।
ਪੰਜਾਬ ਦੇ ਪੰਜ ਦਰਿਆਵਾਂ ਚੋਂ ਇੱਕ।
ਹਾਂਜੀ, ਬਹੁਤ ਹੀ ਜ਼ਿਆਦਾ ਵਧੀਆ। ਮੈਨੂੰ ਤੇ ਨਾ ਇਹ ਵਿਊ ਦੇਖ ਕੇ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਸੋ ਇਹ ਸੀ ਮੁਕਤੇਸ਼ਵਰ ਧਾਮ ਮੰਦਿਰ, ਜਿਹਨੂੰ ਕਿ ਪਾਂਡਵ ਗੁਫਾਵਾਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਦੱਸਿਆ ਜਾਂਦਾ ਹੈ ਇਹ ਮੰਦਿਰ 550 ਸਾਲ ਪੁਰਾਣਾ ਮੰਦਿਰ ਹੈ। ਤੇ ਤੁਹਾਨੂੰ ਕਿਵੇਂ ਲੱਗਾ ਇਹ ਮੰਦਿਰ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਇਸ ਮੰਦਿਰ ਤੇ ਆ ਚੁੱਕੇ ਹੋ ਤਾਂ ਤਾਂ ਵੀ ਆਪਣਾ ਕਮੈਂਟ ਜਰੂਰ ਕਰਿਓ। ਧੰਨਵਾਦ।